ਬਾਈ ਆਏ ਸੀਗੇ ਅੱਜ ਆਪਣੇ ਕੋਲੇ ਜਰਗ ਸਾਈਡ ਤੋਂ। ਹਾਂਜੀ ਵੀਰੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਹਾਂਜੀ ਵੀਰੇ, ਅਸੀਂ ਆਏ ਸੀ ਤੁਹਾਡੇ ਕੋਲ ਅੱਜ ਸਾਈਕਲ ਦੇਖਣ ਤੇ ਸਾਈਕਲ ਸਾਨੂੰ ਟ੍ਰਿਕ ਦਾ ਵਧੀਆ ਲੱਗਿਆ, USA ਬ੍ਰੈਂਡ ਦਾ।
ਠੀਕ ਹੈ।
ਤੇ ਸਾਈਕਲ ਪੂਰਾ ਸਾਫ਼ ਆ।
ਹਾਂਜੀ ਹਾਂਜੀ।
ਤੇ ਅਸੀਂ ਪਹਿਲੀ ਵਾਰ ਸਾਈਕਲ ਲੈਣ ਲੱਗੇ ਹਾਂ ਜਾਣੀ ਨਵਾਂ।
ਹਾਂਜੀ ਹਾਂਜੀ।
ਤੇ ਸਾਈਕਲਿੰਗ ਕਰਨ ਦਾ ਹੁਣ ਵੀ ਸ਼ੌਂਕ ਪਾਇਆ ਆਪਾਂ ਜੀ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਵੀਰੇ।
ਹਾਂਜੀ ਹਾਂਜੀ।
ਤੇ ਸਾਈਕਲ ਸਾਨੂੰ ਵੀਰੇ ਪੂਰਾ ਸਾਫ਼ ਸੁਥਰਾ ਨਵਾਂ ਵਧੀਆ ਮਿਲਿਆ ਤੁਹਾਡੇ ਕੋਲ।
ਠੀਕ ਹੈ ਬਾਈ।
ਤੇ ਚਲਾਇਆ ਕਰਾਂਗੇ ਵੀਰੇ, ਰਾਈਡ ਕਰਿਆ ਕਰਾਂਗੇ।
ਠੀਕ ਹੈ ਬਾਈ।
ਹਾਂਜੀ, ਤੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਵੀ ਸਾਈਕਲ ਬਹੁਤ ਸਾਫ਼ ਨੇ ਵੀਰ ਉਹਨਾਂ ਕੋਲ।
ਹਾਂਜੀ ਵੀਰੇ।
ਜਾਣੀ ਜਿਹੋ ਜਿਹੀ ਚੀਜ਼ ਅਸੀਂ ਚਾਹੁੰਦੇ ਸੀ, ਆਸ ਨਾਲੋਂ ਸਾਨੂੰ ਵਧੀਆ ਚੀਜ਼ ਸੋਹਣੀ ਮਿਲੀ ਆ।
ਠੀਕ ਹੈ ਬਾਈ।
ਰੇਟ ਵੀ ਪੂਰਾ ਵਧੀਆ ਵੀਰੇ ਨੇ ਦਿੱਤਾ ਸਾਨੂੰ, ਐਨ ਨਾਰਮਲ।
ਠੀਕ ਹੈ ਬਾਈ।
ਹਾਂਜੀ ਵੀਰੇ।
ਤੇ ਵੀਰੇ ਜਿਵੇਂ ਚਲੋ ਤੁਸੀਂ ਹੁਣ ਅੱਜ ਪਹੁੰਚੇ ਹੋ ਆਪਣੇ ਕੋਲੇ, ਇਦੋਂ ਪਹਿਲਾਂ ਤੁਹਾਡੇ ਨਾਲ ਹੀ ਆਪਣੇ ਕੋਲ ਤਲਵੰਡੀ ਸਾਬੋ ਤੋਂ ਆਏ ਸੀ ਵੀਰ।
ਹਾਂਜੀ।
ਤੇ ਉਹਨਾਂ ਨੂੰ ਆਪਾਂ ਦਿੱਤਾ ਹੈਗਾ 520।
ਹਾਂਜੀ ਵੀਰੇ।
ਬਿਟਵਿਨ 520 ਦਿੱਤਾ ਹਨਾ, ਉਹ ਵੀ ਬਾਈ ਡਿਮਾਂਡਡ ਸਾਈਕਲ ਆ ਪੂਰਾ ਪੰਜਾਬ ਦੇ ਵਿੱਚ।
ਹਾਂਜੀ।
ਤੇ ਬਾਕੀ ਟਰੈਕ ਦਾ ਤਾਂ ਬਾਈ ਡ੍ਰੀਮ ਸਾਈਕਲ ਆ ਇਹ, ਹਰੇਕ ਦਾ, ਹਰੇਕ ਦਾ ਡ੍ਰੀਮ ਸਾਈਕਲ ਆ ਬਾਈ ਇਹ ਅੱਜ ਦੀ ਘੜੀ।
ਅਸੀਂ ਵੀ ਵੀਰੇ ਪਹਿਲਾਂ 520 ਦਾ ਹੀ ਲੈ ਕੇ ਆਏ ਸੀ ਪਲਾਨ।
ਹਾਂਜੀ ਹਾਂਜੀ ਵੀਰੇ।
ਫਿਰ ਅਸੀਂ ਜਦ 520 ਦਾ ਆ ਕੇ ਚਲਾਇਆ, ਦੇਖਿਆ ਸਾਰਾ ਹਨਾ।
ਹਾਂਜੀ ਹਾਂਜੀ।
ਫਿਰ ਜਦ ਅਸੀਂ ਇਹ ਮਾਡਲ ਦੇਖਿਆ ਤੁਹਾਡੇ ਕੋਲ ਖੜਾ, ਫਿਰ ਸਾਨੂੰ ਲੱਗਿਆ ਵੀ ਆਪਾਂ ਇਹ ਲੈ ਲੈਂਦੇ ਆ।
ਹਾਂਜੀ ਹਾਂਜੀ ਵੀਰੇ। ਸਹੀ ਹੈ ਵੀਰੇ।
ਫਿਰ ਉਹਦੇ ਕਰਕੇ ਅਸੀਂ ਇਹਦੀ ਚੁਆਇਸ ਕਰੀ।
ਠੀਕ ਹੈ ਵੀਰੇ।
ਚੁਆਇਸ ਕਰਕੇ ਫਿਰ ਸਾਨੂੰ ਸਾਈਕਲ ਪੂਰਾ ਵਧੀਆ ਲੱਗਿਆ, ਫਿਰ ਅਸੀਂ ਤਾਂਹੀਓ ਅੱਜ
ਠੀਕ ਹੈ ਵੀਰੇ।
ਬਾਏ ਕਰ ਲਿਆ।
ਨਹੀਂ ਨਹੀਂ, ਬਹੁਤ ਬਹੁਤ ਬਾਈ ਤੁਹਾਨੂੰ ਮੁਬਾਰਕਾਂ ਨਵੇਂ ਸਾਈਕਲ ਦੀਆਂ। ਤੇ ਬਾਕੀ ਅੱਜ ਹੈਗੀ 3 ਜੂਨ 2025 ਤੇ ਆਪਣੇ ਕੋਲੇ ਵੀਰ ਆਇਆ ਇਹ ਜਲਾਜਣ ਤੋਂ, ਜਰਗ ਕੋਲੋਂ, ਜ਼ਿਲ੍ਹਾ ਲੁਧਿਆਣਾ। ਤੇ ਬਾਕੀ ਪਹਿਲਾਂ ਆਪਣੇ ਕੋਲ ਤਲਵੰਡੀ ਸਾਬੋ ਤੋਂ ਆਏ ਸੀ ਤੇ ਤੀਜੇ ਗਾਹਕ ਆਪਣੇ ਕੋਲ ਪਹੁੰਚ ਰਹੇ ਆ ਅੱਜ ਬਰਨਾਲੇ ਤੋਂ। ਉਹ ਸ਼ਾਮ ਤੱਕ ਪਹੁੰਚਣਗੇ ਆਪਣੇ ਕੋਲ। ਬਾਈ ਰੁਪਿੰਦਰ ਘੁੱਦੇ ਬਾਈ ਦੇ ਆੜੀ ਨੇ ਉਹ ਸੱਜਣ ਮਿੱਤਰ, ਤੇ ਉਹਨਾਂ ਨੇ ਵੀ ਸਾਈਕਲ ਲੈ ਕੇ ਜਾਣਾ ਆਪਣੇ ਕੋਲ, ਸ਼ਾਇਦ ਟਰੈਕ ਦਾ ਦੇਖਣ, ਉਹ ਵੀ ਮਾਰਲਿਨ 6। ਤੇ ਆਜੋ ਵੀਰੇ, ਚੱਲਦੇ ਆਂ ਫਿਰ ਆਪਾਂ ਘਰ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਜੋ Akaal Old Cycle page ਨਾਲ ਜੁੜਿਆ। ਤੇ ਅੱਜ 3 ਜੂਨ 2025 ਤੇ ਵੀਰ ਆਇਆ ਆਪਣੇ ਕੋਲੇ ਸਾਈਕਲ ਲੈਣ, ਕਰਦੇ ਆਂ ਗੱਲਬਾਤ ਕਿਹੜੇ ਪਿੰਡ ਤੋਂ ਆਏ ਨੇ, ਕਿਹੜਾ ਇਹਨਾਂ ਦਾ ਜ਼ਿਲ੍ਹਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੇ, ਪਿੰਡ ਆਪਣਾ ਹੈਗਾ ਜਰਗ ਪਿੰਡ ਦੇ ਲਵੇ ਜਲਾਜਣ ਪਿੰਡ ਆ।
ਠੀਕ ਹੈ ਵੀਰੇ।
ਤਹਿਸੀਲ ਸਾਨੂੰ ਖੰਨਾ ਪੈਂਦੀ ਆ, ਡਿਸਟ੍ਰਿਕਟ ਲੁਧਿਆਣਾ।
ਠੀਕ ਹੈ ਵੀਰੇ।
ਤੇ ਵੀਰ ਉਹਨਾਂ ਕੋਲ ਆਏ ਸੀ ਅਸੀਂ ਮਾਨਕੀ ਪਿੰਡ।
ਹਾਂਜੀ।
ਤੇ ਸਾਨੂੰ ਆ ਟ੍ਰਿਕ ਸਾਈਕਲ ਪਸੰਦ ਆਇਆ। ਅਸੀਂ ਲੈਣ ਤਾਂ ਪਹਿਲਾਂ ਬਿਟਵਨ 520 ਆਏ ਸੀ।
ਹਾਂਜੀ ਵੀਰੇ।
ਫਿਰ ਜਦ ਉਹ ਵੀ ਦੇਖਿਆ ਅਸੀਂ ਚਲਾ ਕੇ, ਚੱਲ ਇਹ ਵੀ ਦੇਖਿਆ ਚਲਾ ਕੇ ਹਨਾ ਵੀਰੇ।
ਹਾਂਜੀ ਹਾਂਜੀ।
ਇਹ ਸਾਈਕਲ ਮੈਨੂੰ ਪਸੰਦ ਆਇਆ ਕਾਫੀ।
ਠੀਕ ਹੈ ਵੀਰੇ।
ਇਹ ਸਾਈਕਲ ਪਸੰਦ ਆਏ ਤੇ ਫਿਰ ਇਹਦੀਆਂ ਹਾਈਡ੍ਰੋਲਿਕ ਬ੍ਰੇਕਾਂ ਦੀ ਹਨਾ ਵੀਰੇ ਜੀ, ਉਹਦੇ ਕਰਕੇ ਸਾਨੂੰ ਲੱਗਿਆ ਵੀ ਚੱਲ ਇਹ ਲੈ ਲੈਂਦੇ ਆ ਸਾਈਕਲ।
ਹਾਂਜੀ ਬਾਈ।
ਜਾਣੀ ਸਾਨੂੰ ਆਪਦੀ ਜਿੱਦਾਂ ਸੋਚ ਕੇ ਆਏ ਤੇ ਉਦੋਂ ਜ਼ਿਆਦਾ ਵਧੀਆ ਮਿਲਿਆ।
ਠੀਕ ਹੈ ਵੀਰੇ।
ਪੂਰਾ ਸਾਫ ਸੁਥਰਾ ਨਵਾਂ ਸਾਈਕਲ ਦਿੱਤਾ ਵੀਰੇ ਨੇ।
ਧੰਨਵਾਦ ਵੀਰੇ ਤੁਹਾਡਾ।
ਹਾਂਜੀ ਵੀਰੇ।
ਤੇ ਜਲਾਜਣ ਪਿੰਡ ਤੋਂ ਆਏ ਹੋ ਤੁਸੀਂ।
ਹਾਂਜੀ।
ਤੇ ਬਾਕੀ ਵੀਰੇ ਜਿਵੇਂ ਆਪਾਂ ਰਾਈਡ ਵਗੈਰਾ ਲੈਂਦੇ ਆ ਸਾਈਕਲਾਂ ਦੀ, ਤੇ ਤੁਹਾਨੂੰ ਚਲਾਉਣ ਦੇ ਵਿੱਚ ਜਿਵੇਂ ਆਮ ਵੀ ਦੂਜੇ ਵੀ ਆਪਾਂ ਚਲੋ ਸਾਈਕਲ ਚਲਾਇਆ, ਹਰੇਕ ਦਾ ਬਾਈ ਆਪੋ ਆਪਣਾ ਸਵਾਦ ਆ ਹਨਾ।
ਹਾਂਜੀ, ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਬਾਈ ਟਰੈਕ ਦਾ?
ਵੀਰੇ, ਚਲਾਉਣ ਨੂੰ ਬਹੁਤ ਜ਼ਿਆਦਾ ਡਿਫਰੈਂਸ ਆ।
ਠੀਕ ਆ ਵੀਰੇ।
ਕਿਉਂਕਿ ਬਿਟਮੈਨ ਵੀ ਚਲਾਇਆ ਤੇ ਦੇਖਿਆ ਹਨਾ, ਆਪਾਂ ਮਾੜਾ ਨਹੀਂ ਕਹਿੰਦੇ ਵੀਰੇ ਕਿਸੇ ਨੂੰ ਵੀ ਹਨਾ, ਹਰੇਕ ਦੇਖੋ ਚੀਜ਼ ਆਪਦੀ ਜਗ੍ਹਾ ਤੇ ਆ।
ਹਾਂਜੀ ਹਾਂਜੀ ਹਾਂਜੀ।
ਹਨਾ ਜੀ? ਜਿੱਦਾਂ ਮਤਲਬ ਹਰੇਕ ਚੀਜ਼ ਦਾ ਸਿਸਟਮ ਆਪਦੀ ਆਪਦੀ ਜਾਂ ਉਹ ਅਗਲੀ ਥਾਂ ਲੈ ਲੈਂਦੀ ਆ।
ਕਾਸਟ ਦੇ ਹਿਸਾਬ ਨਾਲ ਹੀ ਆ ਬਾਈ।
ਹਾਂਜੀ, ਤੇ ਜਾਣੀ ਇਹ ਸਾਨੂੰ ਮਤਲਬ ਬਹੁਤ ਸਮੂਥ ਲੱਗਿਆ ਮੈਨੂੰ ਚਲਾਉਣ ਨੂੰ।
ਠੀਕ ਆ ਵੀਰੇ।
ਬ੍ਰੇਕ ਸਿਸਟਮ ਬਹੁਤ ਸੋਹਣਾ ਜਾਣੀ ਹਨਾ।
ਹਾਂਜੀ ਹਾਂਜੀ ਬਾਈ।
ਤੇ ਉਹਦੇ ਕਰਕੇ ਫਿਰ ਅਸੀਂ ਸੋਚਿਆ ਵੀ ਚਲੋ ਆਪਾਂ ਟ੍ਰਿਕ ਦਾ ਸਾਈਕਲ ਲੈ ਲੈਂਦੇ ਆ, ਬਾਕੀ ਸਾਫ ਸੁਥਰਾ ਪੂਰਾ ਵੀਰੇ।
ਤੇ ਇੱਕ ਵੱਡੀ ਗੱਲ ਵੀਰੇ ਉਹ ਦੱਸਿਓ ਜਿਹੜਾ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਆਪਾਂ 27.5 ਚਲਾ ਰਹੇ ਸੀ ਪਹਿਲਾਂ, ਤੇ ਇਹ 29 ਦਾ ਕਿਵੇਂ ਤੁਹਾਨੂੰ ਡਿਫਰੈਂਟ ਲੱਗਿਆ?
ਇਹ ਵੀਰੇ ਐਂ ਲੱਗਿਆ, ਹੁਣ ਮੇਰੇ ਕੋਲ ਘਰੇ ਰੈਲਾ ਦਾ ਸਾਈਕਲ ਆ 27.5।
ਅੱਛਾ ਜੀ।
ਉਹ ਵੀ ਮੈਂ ਜਿਵੇਂ ਘਰੇ ਜ਼ਿਆਦਾਤਰ ਹੁਣ ਉਹਨੂੰ ਮੈਂ ਮਤਲਬ ਐ ਲੰਬਾ ਲੌਂਗ ਨਹੀਂ ਚਲਾ ਸਕਦਾ ਜਿਵੇਂ। ਮੈਨੂੰ ਆਪਦੇ ਆਪ ਐਂ ਲੱਗਦਾ ਹੁੰਦਾ ਵੀ ਲੱਤਾਂ ਦਾ ਘੁੱਟਣ ਜੀ, ਜ਼ੋਰ ਜਿਹਾ ਹੀ ਲੱਗੀ ਜਾਂਦਾ ਹੁੰਦਾ।
ਸਹੀ ਹੈ ਬਾਈ।
ਫਿਰ ਜਿਵੇਂ ਹੁਣ ਉਸ ਤੋਂ ਬਾਅਦ ਆ ਬਿਟਵਨ ਵੀ ਹੁਣ ਘਰੋਂ ਜੋ ਸੋਚ ਕੇ ਤਾਂ ਆਏ ਸੀ ਵੀ ਬਿਟਵਨ ਲਵਾਂਗੇ।
ਹਾਂਜੀ ਹਾਂਜੀ ਵੀਰੇ।
ਫਿਰ ਜਦੋਂ ਫਿਰ ਜਦ ਇਹਨੂੰ ਚਲਾ ਕੇ ਦੇਖਿਆ, ਇਹਦਾ ਵੀਰੇ ਤੋਰਾ ਬਹੁਤ ਜ਼ਿਆਦਾ।
ਬਾਈ ਹਾਂਜੀ। ਠੀਕ ਹੈ ਬਾਈ।
ਇਹਦੇ ਇਦਾਂ ਲੱਗਦਾ ਵੀ ਪੈਡਲ ਬੰਦਾ ਘੱਟ ਮਾਰਦਾ।
ਹਾਂਜੀ ਹਾਂਜੀ।
ਐ ਸਾਈਕਲ ਤੇਜ਼ ਲੱਗਦਾ ਵੀ ਬਹੁਤ ਜਾ ਰਿਹਾ।
ਠੀਕ ਹੈ ਬਾਈ।
ਤੋਰੇ ਦਾ ਵੀਰੇ ਬਹੁਤ ਫਰਕ ਆ ਇਹਦਾ।
ਹਾਂਜੀ ਹਾਂਜੀ, ਮੈਂ ਸਮਝ ਗਿਆ।
ਹਾਂਜੀ।
ਠੀਕ ਹੈ ਬਾਈ। ਤੇ ਇੱਕ ਵੀਰੇ ਜਿਹੜੀ ਆਪਣੀ ਨਵੀਂ ਜਨਰੇਸ਼ਨ ਆ ਤੇ ਥੋੜਾ ਜਿਹਾ ਨਸ਼ੇ ਵੱਲ ਜ਼ਿਆਦਾ ਝੁਕਾਅ ਹੋ ਰਿਹਾ ਨੌਜਵਾਨੀ ਦਾ, ਤੇ ਉਹਨਾਂ ਨੂੰ ਬਾਈ ਕੀ ਇੱਕ ਮੈਸੇਜ ਦਵੋਗੇ ਤੁਸੀਂ?
ਹਾਂਜੀ ਵੀਰੇ। ਹਾਂਜੀ। ਉਹਨਾਂ ਨੂੰ ਵੀਰੇ ਮੈਂ ਤਾਂ ਇਹੀ ਮੈਸੇਜ ਦਿੰਨਾ ਵੀ ਦੇਖੋ ਹਨਾ ਵੀ ਨਸ਼ਿਆਂ ਤੋਂ ਦੂਰ ਹੋਵੋ, ਠੀਕ ਆ, ਆਪਦਾ ਕੋਈ ਸ਼ੌਂਕ ਪਾ ਲਓ ਘਰੇ।
ਸਹੀ ਹੈ ਬਾਈ।
ਕਿਸੇ ਨਾ ਕਿਸੇ ਚੀਜ਼ ਦਾ, ਆਹ ਸਾਈਕਲ ਦਾ ਵੀ ਸ਼ੌਂਕ ਆ ਹਨਾ।
ਹਾਂਜੀ ਹਾਂਜੀ ਵੀਰੇ।
ਵੀ ਆਪਦਾ ਸ਼ੌਂਕ ਪਾ ਲਓ, ਉਹ ਚੀਜ਼ਾਂ ਨਾਲ ਪਿਆਰ ਪਾ ਲਓ।
ਸਹੀ ਹੈ।
ਪਿਆਰ ਪਾ ਕੇ ਤੁਸੀਂ ਨਸ਼ੇ ਉਹ ਤੋਂ ਦੂਰ ਰਹੋਗੇ ਨਸ਼ੇ ਪੱਤੇ ਤੋਂ।
ਹਾਂਜੀ ਹਾਂਜੀ ਵੀਰੇ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀਰੇ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਹਾਂਜੀ ਵੀਰੇ।
ਵੀਰੇ ਅੱਗੇ ਜਰੂਰ ਸ਼ੇਅਰ ਕਰਿਓ ਆਪਣਾ ਹਨਾ, ਕੋਈ ਹੋਰ ਵੀ ਤੁਹਾਡੇ ਸੱਜਣ ਮਿੱਤਰ ਹੁੰਦੇ ਆ ਤਾਂ ਉਹਨਾਂ ਨੂੰ ਜਰੂਰ ਆਪਣੇ ਪੇਜ ਬਾਰੇ ਵੀ ਦੱਸਿਓ ਤੇ ਸਾਈਕਲ ਬਾਰੇ ਵੀ ਜਰੂਰ ਦੱਸਿਓ।
ਵੀਰੇ। ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ।
ਤੇ ਤੁਹਾਨੂੰ ਟਰੈਕ ਦੀਆਂ ਬਾਈ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਵੀਰੇ, ਤੁਹਾਨੂੰ ਵੀ।
ਤੇ ਮਹਾਰਾਜ ਕਿਰਪਾ ਕਰਨ।
ਨਹੀਂ ਨਹੀਂ ਵੀਰੇ, ਧੰਨਵਾਦ ਤੁਹਾਡਾ ਵੀ ਸਾਨੂੰ ਇੰਨਾ ਸੋਹਣਾ ਸਾਈਕਲ ਦਿੱਤਾ।
ਠੀਕ ਆ ਬਾਈ। ਤੇ ਵੀਰੇ ਤੁਹਾਨੂੰ ਜਿਵੇਂ ਪਤਾ ਕਿੱਥੋਂ ਲੱਗਿਆ ਸੀ, ਆਪਣੇ ਕੋਲ ਪਹੁੰਚੇ ਕਿਵੇਂ ਤੁਸੀਂ?
ਪਤਾ ਵੀਰੇ ਤੁਹਾਡਾ ਮੈਨੂੰ ਲੱਗਿਆ ਸੀ ਆਪਣੇ ਤੁਹਾਡੀ ਵੀਡੀਓ ਪਾਈ ਹੋਈ ਸੀ।
ਠੀਕ ਹੈ ਵੀਰੇ।
ਠੀਕ ਹੈ, ਉਹ ਸਰਦਾਰ ਜੀ ਨੇ ਜਿਹੜੇ।
ਹਾਂਜੀ ਹਾਂਜੀ, ਸਰਦਾਰ ਕਮਲ ਸਿੰਘ ਜੀ।
ਹਾਂਜੀ ਹਾਂਜੀ।
ਸ਼ੇਰਗੜ੍ਹ, ਠੀਕ ਹੈ ਜੀ।
ਹਾਂਜੀ, ਸ਼ੇਰਗੜ੍ਹ ਤੋਂ ਨੇੜੇ। ਉਹਨਾਂ ਦੀ ਅਸੀਂ ਵੀਡੀਓ ਦੇਖੀ, ਉਹਨਾਂ ਦੀ ਵੀਡੀਓ ਦੇਖ ਕੇ ਚਲੋ ਫਿਰ ਤੁਹਾਡੇ ਨਾਲ ਜਾ ਕੰਟੈਕਟ ਕਰਿਆ, ਫੋਨ ਤੇ ਆਪਣੀ ਗੱਲਬਾਤ ਚੱਲੀ।
ਹਾਂਜੀ ਹਾਂਜੀ ਵੀਰੇ।
ਫਿਰ ਆਏ ਤੁਹਾਡੇ ਕੋਲ, ਦੇਖੇ ਸਾਈਕਲ ਨਾ।
ਠੀਕ ਹੈ।
ਸਾਈਕਲ ਜਾਣੀ ਉਮੀਦ ਨਾਲੋਂ ਵੀ ਸਾਨੂੰ ਸੋਹਣਾ ਲੱਗੇ।
ਹਾਂਜੀ ਵੀਰੇ।
ਤੇ ਕਾਫੀ ਸਾਈਕਲਾਂ ਦੀ ਅਸੀਂ ਰਾਈਡ ਲਈ ਸੀ।
ਠੀਕ ਹੈ ਬਾਈ।
ਤੇ ਚਲਾ ਕੇ ਦੇਖੇ, ਫਿਰ ਸਾਨੂੰ ਇਹ ਸਾਈਕਲ ਜਾਣੀ ਪਸੰਦ ਆਇਆ।
ਠੀਕ ਹੈ ਵੀਰੇ।
ਫਿਰ ਅਸੀਂ ਉਹਦੇ ਥਰੂ ਤੁਹਾਡੇ ਕੋਲ ਪਹੁੰਚੇ ਹਾਂ ਵੀਰੇ।
ਠੀਕ ਹੈ ਜੀ ਵੀਰੇ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ Akaal Old Cycle ਪਹੁੰਚਣ ਤੇ।
ਹਾਂਜੀ ਵੀਰੇ। ਵੀਰੇ। ਹਾਂਜੀ।
ਤੇ ਸ਼ੁਕਰੀਆ ਜੀ।
ਠੀਕ ਹੈ ਵੀਰੇ।
ਤੇ ਟਰੈਕ ਦਾ ਇਹ ਮਾਡਲ ਤੁਹਾਨੂੰ ਪਤਾ ਹੀ ਆ, ਮਾਰਲਿਨ 5 ਆ, ਤੇ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ, ਤੇ ਡਬਲ ਡਿਸਕ ਬ੍ਰੇਕ ਤੇ ਹਾਈਡ੍ਰੋਲਿਕ ਇਹਦੀਆਂ ਬ੍ਰੇਕਾਂ ਨੇ, ਤੇ 8-3 ਗੇਅਰ ਦੇ ਵਿੱਚ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਜਾਨੀ ਸਾਈਕਲ ਦੇ ਵਿੱਚ। ਸਸਪੈਂਸ਼ਨ ਇਹਦੇ ਸ਼ੌਕਰ ਲੌਕ ਆਊਟ ਆ, ਕਿਉਂਕਿ ਜਿੰਨੇ ਫੰਕਸ਼ਨ ਇੱਕ ਸਾਈਕਲ ਦੇ ਵਿੱਚ ਪ੍ਰੋਫੈਸ਼ਨਲ ਦੇ ਵਿੱਚ ਹੋਣੇ ਚਾਹੀਦੇ ਨੇ, ਉਹ ਪੂਰੇ ਇਹਦੇ ਵਿੱਚ ਸਾਈਕਲ ਦੇ ਨੇ। ਤੇ ਮੰਨ ਲਓ 29 ਇੰਚੀ ਦਾ ਵੀਲ ਸਾਈਜ਼ ਆ ਗਿਆ, ਤੇ ਮੈਕਸਸ ਦਾ ਟਾਇਰ ਪਿਆ ਹੋਇਆ, ਤੇ ਮੂਹਰਲਾ ਹਜੇ ਨਾਲ ਦਾ ਟਾਇਰ ਆ ਜਿਹੜਾ ਇਹਦੇ ਟਰੈਕ ਦੇ ਆਉਂਦਾ ਗਾ। ਮੈਕਸਸ ਦੇ ਟਾਇਰ ਬਾਰੇ ਵੀ ਸੱਜਣ ਮਿੱਤਰ ਸਾਰੇ ਜਾਣਦੇ ਹੀ ਆ, ਘੱਟੋ ਘੱਟ ਬਾਹਲਾ ਨਹੀਂ ਤਾਂ 2900 ਨਵਾਂ ਟਾਇਰ ਆ ਇਹ। ਤੇ ਬਾਕੀ ਇਹਦੇ ਨਾਲ ਤੁਹਾਨੂੰ ਡਰੇਲਰ ਵਗੈਰਾ ਚੈੱਕ ਕਰਾ ਦਈਏ, ਉਹ ਐਲਟਸ ਸ਼ਿਮਾਨੋ ਲੱਗਿਆ ਹੋਇਆ ਨਾ, ਸ਼ਿਮਾਨੋ ਦਾ। ਤੇ ਬਾਕੀ ਜਿਹੜੀ ਕੈਸਟ ਆ ਉਹ ਵੀ ਬਾਈ ਹਜੇ ਜਮਾਂ ਨਵੀਂ ਪਈ ਆ।
ਕੋਈ ਚੇਂਜ ਕਰਾਉਣ ਦੀ ਲੋੜ ਨਹੀਂ, ਕੁਛ ਨਹੀਂ ਬਾਈ, ਜਿੰਨਾ ਮਰਜ਼ੀ ਚਲਾਈ ਜਾਣ। ਤੇ ਚੀਜ਼ ਆਪਾਂ ਉਹੀ ਲੈਂਦੇ ਹੁੰਦੇ ਆ ਵੀ ਜਿਹੜੀ ਪੂਰੀ ਸਾਫ਼ ਸੁਥਰੀ ਹੋਵੇ, ਵੀ ਅਗਲੇ ਦੇ ਪੈਸੇ ਨਾ ਲੱਗਣ ਦੁਬਾਰੇ। ਬਸ ਆਹੀ ਆਪਾਂ ਧਿਆਨ 'ਚ ਰੱਖਦੇ ਹਾਂ ਗੱਲਾਂ, ਹਨਾ। ਤੇ ਬ੍ਰੇਕਾਂ ਹਾਈਡ੍ਰੋਲਿਕ ਆ ਗਈਆਂ ਤੇ ਮੂਹਰਲੇ ਸ਼ਿਫਟਰ ਨੇ ਜਿਹੜੇ, ਉਹ ਵੀ ਬਾਈ ਸ਼ਿਮਾਨੋ ਦੇ ਆ ਗਏ, ਠੀਕ ਹੈ ਜੀ। ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਬਾਕੀ ਜਿਹੜਾ ਇਹਨਾਂ ਦਾ ਆਪਣਾ ਸ਼ੌਕਰ ਆ, ਉਹ ਇਹਨਾਂ ਦੇ ਆਪਦੇ ਟਰੈਕ ਦਾ ਹੀ ਲਾਇਆ ਹੁੰਦਾ। ਤੇ ਆਹ ਸੀਗਾ ਟਰੈਕ ਮਾਰਲਿਨ 5 ਤੇ ਬਾਈ ਅੱਜ ਲੈ ਚੱਲੇ ਆਪਾਂ ਤੋਂ ਜਲਾਜਣ ਪਿੰਡ ਤੋਂ, ਜਰਗ ਕੋਲੇ, ਜਿਹੜਾ ਪਿੰਕੇ ਜਰਗ ਦਾ ਪਿੰਡ ਆ ਬਾਈ ਦਾ, ਉੱਥੋਂ ਆਏ ਨੇ ਨੇੜੇ ਹੀ ਬਾਈ। ਤੇ ਬਹੁਤ ਬਹੁਤ ਧੰਨਵਾਦ ਜਿਹੜੇ Akaal Old Cycle ਨਾਲ ਜੁੜੇ ਆ। ਸਾਈਕਲ ਆਪਣੇ ਕੋਲ ਹੋਰ ਵੀ ਟੌਪ ਤੋਂ ਟੌਪ ਖੜੇ ਆ, ਤੇ ਜੁੜੇ ਰਹੋ Akaal Old Cycle ਨਾਲ। ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਤੁਹਾਡੇ ਸ਼ੇਅਰ ਨਾਲ ਹੀ ਆਪਣਾ ਬਾਈ ਹੌਸਲਾ ਵਧਣਾ, ਠੀਕ ਆ। ਓਕੇ ਜੀ, ਧੰਨਵਾਦ। ਚੱਲੇ ਆਪਣੇ ਕੋਲੋਂ ਟਰੈਕ ਸਾਈਕਲ ਲੈ ਕੇ। ਬਾਈ ਆਏ ਸੀ ਜਲਾਜਣ ਤੋਂ, ਜ਼ਿਲ੍ਹਾ ਲੁਧਿਆਣਾ, ਜਰਗ ਪਿੰਡ ਕੋਲ ਇਹਨਾਂ ਦਾ ਪਿੰਡ ਜਲਾਜਣ। ਤੇ ਚੱਲੇ ਬਾਈ ਆਪਣੇ ਕੋਲੋਂ ਅੱਜ 3 ਜੂਨ 2025। ਠੀਕ ਆ ਜੀ।